ਮਸਲਾ ਸਾਡਾ ਦੋਹੀਂ ਪਾਸੇ ਘਰ ਲੱਗਦਾ। ਇਸ ਲੋਟ ਵੀ ਹੈ, ਦੂਜੇ ਲੋਟ ਵੀ ਹੈ। ਸਾਡੀ ਆਪਦੀ ਸਪੈਸ਼ਲ ਨਾਲੀ ਪਾਈ ਵੀ ਸੀਗੀ। ਹੁਣ ਧੱਕੇਸ਼ਾਹੀ ਨਾਲ ਉੱਥੇ ਵੱਡਾ ਨਾਲਾ ਪਾਉਂਦੇ, ਉਹ ਅਸੀਂ ਆਪਦੀ ਉਧਰਲੇ ਘਰ ਵਾਲੀ ਨਾਲੀ ਪਾਈ ਵੀ ਸੀਗੀ ਤੇ ਸਰਪੰਚ ਸਾਹਿਬ ਧੱਕਾ ਕਰਦਾ ਸਾਡੇ ਨਾਲ ਤੇ ਸਾਰੇ ਮੁਲਾਜ਼ਮਾਂ ਨੇ ਵੀ ਸਾਨੂੰ ਬਾਹਾਂ ਫੜ ਫੜ ਕੇ ਬਾਹਰ ਸਿੱਟਿਆ, ਸਾਡੇ ਨਾਲ ਧੱਕਾਸ਼ਾਹੀ ਕਰਦੇ ਆ ਤੇ ਸਾਡਾ ਕੋਰਟ ਦੇ ਵਿੱਚ ਚੱਲੀ ਜਾਂਦਾ ਕੇਸ। ਜੇ ਉਹ ਫੈਸਲਾ ਕੋਰਟ ਕਰੂਗੀ, ਉਸ ਫੈਸਲੇ ਤੇ ਭਾਵੇਂ 10 ਮਿੰਟ ਨਾ ਲਾਈ ਜੋ, ਅਸੀਂ ਉੱਥੇ ਪਾ ਦੇਣਾ।
ਕਿਹੜੀ ਪਾਰਟੀ ਦਾ ਹੈਗਾ ਜਿਹੜਾ?
ਇਹ ਆਮ ਪਾਰਟੀ ਦਾ ਬੰਦਾ ਹੈ, ਇਹ ਸਪੀਕਰ ਦਾ ਬੰਦਾ ਹੈ, ਉਸੇ ਦੇ ਉੱਤੋਂ ਕਾਨੂੰਨ ਕੀਤਾ ਹੈ, ਉਹਦੇ ਕਾਨੂੰਨ ਦੇ ਨਾਲ ਇਹ ਆਏ ਆ, ਉਹ ਜਿੰਨਾ ਕਰਾਉਂਦਾ ਉਹੀ ਕਰਾਉਂਦਾ ਹੈ।
ਇਹ ਨਾਲਾ ਇੱਥੇ ਪਹਿਲਾਂ ਸੀਗਾ ਕਿ ਨਹੀਂ ਇਹ?
ਇੱਥੇ ਨਾਲਾ ਕੁਛ ਨਹੀਂ ਸੀਗਾ ਵੀਰ ਜੀ। ਇੱਥੇ ਨਾਲਾ ਕੁਛ ਨਹੀਂ ਸੀ। ਸਾਡੇ ਸਹਿਮਤੀ ਨਾਲ ਆਪਦੀ ਪਾਈਪ ਪਾਈ ਗਈ ਸੀਗੀ।
ਅੱਛਾ।
ਹਾਂਜੀ।
ਕਿੰਨੇ ਚਿਰ ਪਹਿਲਾਂ ਪਾਈ ਗਈ ਸੀ ਪਾਈਪ?
ਇਹਨਾਂ ਨੂੰ ਦੱਸੋ ਹੁਣ, ਤੂੰ ਦੱਸ ਇਹਦੇ ਵਿੱਚ ਗੱਲ ਸਹੀ ਹੈ।
ਭਰਾਵਾ, ਇਹ ਜਦੋਂ ਪਹਿਲਾਂ ਸੜਕ ਬਣੀ ਆ ਉਦੋਂ ਪਵਾਈ ਗਈ ਸੀ, ਉਹ ਸਾਡੀ ਸਹਿਮਤੀ ਨਾਲ ਹੀ ਪਵਾਈ ਗਈ ਸੀ। ਇੱਧਰ ਵੀ ਸਾਡਾ ਗੇਟ ਆ, ਇੱਧਰਲੇ ਪਾਸੇ ਵੀ ਸਾਡਾ ਗੇਟ ਆ, ਦੋਵਾਂ ਪਾਸੇ ਸਾਡੀ ਜਗ੍ਹਾ।
ਇਹਨਾਂ ਦਾ ਤਾਂ ਮਤਲਬ ਹੀ ਨਹੀਂ। ਇਹ ਜਿਹੜਾ ਸਰਪੰਚ ਆ, ਹੁਣ ਪਾਰਟੀ ਬਾਜੀ ਦਾ ਮਸਲਾ, ਇਹ ਸਾਡੇ ਨਾਲ ਧੱਕਾ ਕਰਦਾ।
ਕਿੰਨੀ ਕਿੰਨੇ ਚਿਰ ਤੋਂ ਪਾਣੀ ਦੀ ਜਿਹੜੀ ਪਾਈਪ ਆਈ ਹੋਈ ਸੀਗੀ ਇਹ?
ਇਹ ਹੁਣ ਭਰਾਵਾ ਇਹਨਾਂ ਤੇ ਕੋਈ 50-7 ਸਾਲਾਂ ਤੋਂ ਹੋਊਗੀ।
5 ਸਾਲਾਂ ਦੀ ਪਈ।
5 ਸਾਲਾਂ ਤੋਂ ਸੜਕ ਬਦਲਦੀ ਆ।
ਸਹਿਮਤੀ ਨਾਲ ਅਸੀਂ ਸਾਡਾ ਰੌਲੀ ਸਰਪੰਚ ਸਾਡਾ ਦੂਜਾ ਸੀ।
ਹਾਂ, 5 ਸਾਲਾਂ ਤੋਂ। ਕੋਈ ਸਾਡੀ ਹਾਂ।
ਇਹਨਾਂ ਨੇ ਆਪਦਾ ਅੱਡ ਬਣਾਇਆ।
ਜਿਵੇਂ ਤੁਸੀਂ ਕਿਹਾ ਵੀ ਤੁਹਾਡਾ ਅਦਾਲਤ ਦੇ ਵਿੱਚ ਕੇਸ ਲੱਗਾ?
ਹਾਂ, ਸਾਡਾ ਹਾਂ, ਵਕੀਲ ਹੋਇਆ ਵਾ, ਸਰਕਾਰੀ ਕੇਸ ਚੱਲੀ ਜਾਂਦਾ ਸਾਡਾ।
ਵਗੈਰਾ ਹੋਇਆ ਵਾ?
ਕਾਗਜ਼ ਸਾਡੇ ਕੋਲ ਹੈਗੇ ਆ।
ਕਾਗਜ਼ ਆ, ਸਾਰਾ ਕੁਛ ਆ ਵੀਰੇ, ਸਾਰਾ ਕੁਛ।
ਅਸੀਂ ਇਹੀ ਮੰਗ ਕਰਦੇ ਹਾਂ ਵੀ ਅਸੀਂ ਆਪਣੀ ਮਰਜ਼ੀ ਨਾਲ ਪਾਈਪ ਪਾਉਣੀ ਜਿੱਥੇ ਪਵਾਉਣੀ, ਕਿਉਂ ਸਾਡੀ ਜਗ੍ਹਾ, ਅਸੀਂ ਇਹ ਧੱਕੇ ਨਾਲ ਪਾਈਪ ਨਹੀਂ ਪਾਉਣ ਦੇਣੀ।
ਸਮੱਸਿਆ ਤਾਂ ਜੀ ਇਹ ਪੁਲੀ ਦੀ ਹੈ ਜੀ। ਇਹ ਸਰਪੰਚ ਪਹਿਲੇ ਦਿਨ ਜਿੱਦੇ ਸਾਡਾ ਰੌਲਾ ਪਿਆ, ਅਸੀਂ ਕਿਹਾ ਵੀ ਥੋੜੀ ਪਿੱਛੇ ਕਰਕੇ ਬਣਾ ਦਿਓ। ਇਹ ਕਹਿੰਦਾ ਪੈਰ ਮਾਰ ਕੇ, ਕਹਿੰਦਾ ਜਿੱਥੇ ਮੈਂ ਕਿਹਾ ਪੈਰ ਮਾਰਤਾ ਉੱਥੇ ਹੀ ਬਣੂਗੀ। ਇਹ ਸ਼ਰੇਆਮ ਧੱਕਾ ਕਰ ਰਿਹਾ ਜੀ ਸਾਡੇ ਨਾਲ, ਗੁੰਡਾਗਰਦੀ ਕਰ ਰਿਹਾ।
ਸਰਪੰਚ ਦਾ ਡਿਪੈਂਡ ਲੇਡੀਜ਼ ਹੈ, ਜੈਂਟਸ ਦਾ?
ਜੈਂਟਸ ਐਵੇਂ ਧੌਂਸ ਵਿਖਾਉਂਦਾ ਜੀ। ਮੈਂ ਤਾਂ ਹੁਣ ਵੀ ਕਿਹਾ, ਤੇਰੇ ਘਰਾਂ ਵਾਲੀ ਆ ਕੇ ਬੋਲ ਸਕਦੀ, ਤੇਰੇ ਕੋਲੇ ਕੋਈ ਅਧਿਕਾਰ ਨਹੀਂ।
ਤੇ ਕਦੋਂ ਕੁ ਦਾ ਰੌਲਾ ਚੱਲਦਾ ਆ ਰਿਹਾ?
ਇਹਨੂੰ ਹੋ ਹੀ ਗਏ 2-3 ਮਹੀਨੇ।
ਕੋਰਟ ਕੇਸ ਵੀ ਚੱਲਦਾ ਤੁਹਾਡਾ?
ਕੋਰਟ ਕੇਸ ਵੀ ਚੱਲਦਾ ਜੀ।
ਅੱਛਾ, ਉਹ 'ਚ ਕੀ ਹੈਗਾ ਫੈਸਲਾ?
ਉਹਦੇ ਚ ਅਜੇ ਫੈਸਲਾ ਇਹਨਾਂ ਨੇ ਕੋਈ ਜਵਾਬ ਨਹੀਂ ਦਿੱਤਾ ਜੀ ਮਹਿਕਮੇ ਨੇ ਦੋ ਤਿੰਨ ਤਰੀਕਾਂ ਤੇ।
ਮਹਿਕਮੇ ਦੇ ਕਾਗਜ਼
ਮਹਿਕਮੇ ਕੋਲੇ ਕੋਈ ਜਵਾਬ ਹੈ ਨਹੀਂ।
ਇਹ ਜਿਹੜਾ ਨਾਲਾ ਹੈਗਾ, ਪੁਰਾਣਾ ਸੀ ਕਿ ਕਿਵੇਂ ਸੀ ਇਹ?
ਇਹ ਤਾਂ ਜੀ ਆਰਜੀ ਸੀ ਘਰਾਂ, ਅਸੀਂ ਪੰਜ ਸੱਤ ਘਰਾਂ ਹੀ ਕੋਈ 2-200 ਰੁਪਈਆ ਪਾ ਕੇ ਪਾਈਪ ਨੱਪੀ ਸੀ। ਉਹ ਲੰਘੀ ਜਾਂਦਾ ਸੀ ਪਾਣੀ। ਬੰਦਾ ਸਹੀ ਸੂਲ ਦੇ ਹਿਸਾਬ ਨਾਲ ਤਾਂ ਸਿੱਧਾ ਟੀ ਪੁਆਇੰਟ ਤੋਂ ਬੰਦਾ ਜੀ।
ਇਹ ਜਾਣੀ ਕਿ ਤੁਹਾਡੇ
ਪਾਣੀ ਜਿਹੜਾ ਇਹ ਮੇਰੇ ਘਰੇ ਵੜੀ ਜਾਂਦਾ ਜੀ ਉੱਥੇ। ਆ ਸਾਡੇ ਕੋਲ ਸਾਰਾ ਕੁਝ ਹੈਗਾ ਜੀ ਕੋਰਟ ਦਾ, ਸਾਡਾ ਕੋਰਟ 'ਚ ਕੇਸ ਚੱਲ ਰਿਹਾ ਜੀ।
ਸਰਪੰਚ ਆ, ਉਹ ਤਾਂ ਕਹਿੰਦਾ ਜੀ ਇਹ ਪਰਿਵਾਰ ਜਾਣਬੁੱਝ ਕੇ ਤੰਗ ਪਰੇਸ਼ਾਨ ਕਰਦਾ, ਇੱਥੋਂ ਦੀ ਪਹਿਲਾਂ ਇੱਕ ਨਿਕਾਸ ਖਾਲਾ ਬਣਨਾ ਸੀਗਾ ਸਿੰਚਾਈ ਵਾਲਾ।
ਹਾਂਜੀ। ਸਰਪੰਚ ਤੰਗ ਕਰ ਰਿਹਾ ਜੀ ਇਹ ਸਾਨੂੰ। ਅਸੀਂ ਘਰ ਵੀ, ਮੈਂ ਤਾਂ ਹੁਣ ਵੀ ਖੇਤੋਂ ਆਇਆ ਜੀ, ਅਸੀਂ ਤਾਂ ਝੋਨਾ ਲਾਈ ਜਾਂਦੇ ਆ। ਇਹਨੂੰ ਪਤਾ ਹੀ ਹੁਣ ਝੋਨਾ ਲਾਈ ਜਾਂਦੇ ਆ ਵੀ ਮੈਂ ਉੱਥੇ ਆਪਦਾ ਧੱਕੇਸ਼ਾਹੀ ਕਰਾਂ ਜਾ ਕੇ। ਇਹ ਆ ਕੇ
ਚਲੋ ਚਲੋ ਕਰੋ ਸਟੇਟ।
ਇਹ ਬੁੜੀਆਂ ਨੂੰ ਮੰਦਾ ਚੰਗਾ ਬੋਲਦਾ, ਨਾਲ ਗੁੰਡੇ ਲਿਆਉਂਦਾ ਦੋ ਚਾਰ ਤੇ ਬੁੜੀਆਂ ਨੂੰ ਆ ਕੇ ਗਲਤ ਫਲਤ ਬੋਲਦਾ। ਅਸੀਂ ਖੇਤ ਹੁੰਨੇ ਆ ਜੀ। ਪ੍ਰਸ਼ਾਸਨ, ਪੁਲਿਸ ਇਹਦੀ ਮਦਦ ਕਰਦੀ ਹੈ ਜੀ। ਸਾਡੇ ਨਾਲ ਸ਼ਰੇਆਮ ਧੱਕਾ ਹੋ ਰਿਹਾ ਜੀ।
ਤਿੰਨ ਪਿੰਡਾਂ ਦੀਆਂ
ਤਿੰਨ ਪਿੰਡਾਂ ਦੀਆਂ ਪੰਚਾਇਤਾਂ ਆ ਗਈਆਂ ਜੀ, ਇਹ ਬੰਦਾ ਨਹੀਂ ਮੰਨਿਆ। ਉਹ ਕਹਿੰਦਾ ਯਾਰ ਪਹਿਲਾ ਬੰਦਾ ਵੇਖਿਆ ਤੁਹਾਡੇ ਪਿੰਡ ਦਾ ਸਰਪੰਚ ਇਹੋ ਜਿਹਾ ਵੀ ਜਿਹੜਾ ਗੱਲ ਨਹੀਂ ਸੁਣਦਾ ਕਿਸੇ ਦੀ। ਕੱਬਰ ਵੱਛੇ ਤੋਂ, ਪੱਕੇ ਤੋਂ ਤਿੰਨ ਪੰਚਾਇਤਾਂ ਸਾਰੀਆਂ ਆ ਕੇ।
ਤੁਹਾਡਾ ਕੀ ਹੈ?
ਅਗਲਾ ਸਾਡਾ ਐਕਸ਼ਨ ਆ ਜੀ। ਸਾਡੇ ਤੇ ਅੱਜ ਪੂਰਾ ਪ੍ਰਸ਼ਾਸਨ ਨੇ ਧੱਕਾ ਕੀਤਾ ਜੀ। ਡੀਐਸਪੀ ਸਾਹਿਬ, ਐਸਐਚਓ ਸਾਹਿਬ ਸਾਰੇ ਨੇ, ਉਹ ਮੰਡੀ ਬੋਰਡ ਵਾਲੇ ਵੀ, ਜੇਈ ਸਾਹਿਬ ਸਾਰੇ ਆਏ। ਇਹਨਾਂ ਨੇ ਸਾਰੇ ਆਮ ਧੱਕਾ ਕਰੀ ਜਾਂਦੇ ਜੀ, ਉਹ ਪਾਈ ਜਾਂਦੇ ਅਸੀਂ ਹੁਣ ਆਪਦਾ ਜਥੇਬੰਦੀ ਲੈ ਕੇ ਧਰਨਾ ਲਾਉਣ ਚੱਲੇ ਜੀ ਫਰੀਦਕੋਟ।
ਹੈਲੋ, ਹੈਲੋ।
ਪਾਣੀ ਦੇ ਸੰਬੰਧ ਚ ਇੱਕ ਖਾਲ ਬਣ ਰਿਹਾ ਹੈ। ਪੰਚਾਇਤੀ ਰੌਲਾ ਵੀ ਚੱਲ ਰਿਹਾ ਸੀਗਾ ਖਾਲ ਦੇ ਸੰਬੰਧ ਜਿਹੜਾ ਅੱਜ ਡਿਊਟੀ ਮੈਜਿਸਟ੍ਰੇਟ ਆਏ ਨੇ, ਨਾਲ ਪੁਲਿਸ ਮੁਲਾਜ਼ਮ ਵੀ ਆਏ।
ਹੈਲੋ ਹੈਲੋ। ਹੈਲੋ ਹੈਲੋ ਹੈਲੋ। Hello hello hello.
ਇਹ ਖਾਲ ਦਾ ਸੀ ਵੀ ਪਰਿਵਾਰਕ ਘਰ ਵਾਲੇ ਕਹਿੰਦੇ ਵੀ ਸਾਡੇ ਘਰ ਦੇ ਸਾਹਮਣੇ ਖਾਲ ਨਹੀਂ ਪੈਣਾ ਚਾਹੀਦਾ।
Hello hello.
ਤੇ ਜਿਹੜਾ ਆਰਡਰ ਹੋਇਆ ਹੈ ਵੀ ਜਿੱਥੇ ਖਾਲ ਪਹਿਲਾਂ ਚੱਲ ਰਿਹਾ ਸੀ ਵੀ ਉੱਥੇ ਹੀ ਆਰਡਰ ਸੀਗਾ ਵੀ ਜਿੱਥੇ ਪਹਿਲਾਂ ਖਾਲ ਚੱਲਦਾ ਖਾਲ ਪਵਾਇਆ ਜੇ।
ਹੈਲੋ ਹੈਲੋ।
ਪਰ ਉਹਨੂੰ ਵੇਖਦੇ ਹੋਏ ਜਿਹੜਾ ਨਾਲ ਸਾਡੇ ਜੇਈ ਸਾਹਿਬ ਨੇ
ਹੈਲੋ ਹੈਲੋ।
ਨਾਲ ਮਹਿਕਮਾ ਹੈ ਤੇ ਜਿੱਥੇ ਉਹਨਾਂ ਦੱਸਿਆ ਹੈ ਉੱਥੇ ਜਿਹੜਾ ਖਾਲ ਪਾਉਣ ਵਾਸਤੇ।
ਪਰਿਵਾਰ ਦਾ ਕਹਿਣਾ ਹੈਗਾ ਕਿ ਇਹਨਾਂ ਦਾ ਕੋਰਟ 'ਚ ਕੇਸ ਚੱਲ ਰਿਹਾ, ਇਸ ਨੂੰ ਲੈ ਕੇ ਪੁਲਿਸ ਸਾਡੀ ਸੁਣੀ ਨਹੀਂ ਧੱਕਾ।
ਨਹੀਂ, ਇਹਦੇ ਵਿੱਚ ਪੁਲਿਸ ਪ੍ਰਸ਼ਾਸਨ ਦਾ ਕੋਈ ਨਹੀਂ, ਨਾਲ ਮਹਿਕਮੇ ਅਫਸਰ ਤੇ ਕੋਈ ਇਹੋ ਜਿਹਾ ਇਹਨਾਂ ਨੇ ਨਾ ਹੀ ਸਾਨੂੰ ਕੋਈ ਸਟੇ ਦਿਖਾਇਆ ਵੀ ਇਸ ਸੰਬੰਧ ਵਿੱਚ ਨਾਲ ਸੰਬੰਧ ਸਟੇ ਹੋਏ ਤੇ ਜਿਹਨੂੰ ਰੋਕਿਆ ਜਾਏ।
ਹੈਲੋ।
ਪਰ ਇੱਕ ਇਹ ਆਪਦਾ ਕੋਈ ਕਹਿ ਸਕਦੇ ਹਾਂ ਵੀ ਇਹੋ ਜਿਹਾ ਮੁੱਦਾ ਸੀ ਜਿਹੜਾ ਉਹ ਪਾਣੀ ਨੂੰ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਪਾਣੀ ਨਿਕਾਸੀ ਰੁਕੀ ਹੋਈ ਸੀ ਇਸ ਖਾਲ ਕਰਕੇ ਜਿਹੜਾ।